Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib Ji ਦੇ ਅੰਗ 386 ਤੋਂ ਲੈ ਕੇ 388 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ। Waheguru Ji. ਆਸਾ ਮਹੱਲਾ ਪੰਜਵਾਂ। ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪਤ ਉਹ ਚਹੁ ਕੁੰਟ ਮਾਨੈ। ਦਰਸ਼ਨ ਮਾਂਗੂ ਦੇਹ ਪਿਆਰੇ, ਤੁਮਰੀ ਸੇਵਾ ਕੌਣ ਕੌਣ ਨ ਤਾਰੇ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜਿਹੜਾ ਜੀਵ ਕਿਸੇ ਕਾਰਨ ਨੀਚ ਸਮਝਿਆ ਜਾਂਦਾ, ਨੀਚ ਸਮਝਿਆ ਜਾਂਦਾ ਕਿ ਉਹਦਾ ਜਨਮ ਸ਼ਾਇਦ ਨੀਚ ਜਾਤ ਵਿੱਚ, ਜਿਸ ਤਰ੍ਹਾਂ ਜਾਤਾਂ ਮੰਨੀਆਂ ਨੇ, ਹੋਇਆ ਮੰਨਿਆ ਜਾਂਦਾ, ਗਰੀਬ ਕਹਿ ਲਓ, ਉਹਦੇ ਕਰਮ ਇਸ ਤਰ੍ਹਾਂ ਦੇ ਨੇ, ਕਿਸੇ ਕਾਰਨ ਕਰਕੇ ਜਿੱਦਾਂ ਉਹਨੂੰ ਨੀਵਾਂ ਸਮਝਿਆ ਜਾਂਦਾ। ਕਹਿੰਦੇ ਜਦੋਂ ਤੇਰਾ ਉਹ ਨਾਮ ਜਪਣ ਲੱਗ ਜਾਂਦਾ ਨਾ, ਫਿਰ ਚਾਰੇ ਪਾਸੇ ਕਹਿੰਦੇ ਉਹਦਾ ਆਦਰ ਸਤਿਕਾਰ ਹੋਣ ਲੱਗ ਜਾਂਦਾ। ਕਹਿੰਦੇ ਹੇ ਪਰਮੇਸ਼ਰ ਜੀ, ਮੈਂ ਵੀ ਤੇਰੇ ਤੋਂ ਤੇਰਾ ਦਰਸ਼ਨ ਮੰਗਦਾ, ਤੇਰੇ ਦੀਦਾਰ ਮੰਗਦਾ। ਕਹਿੰਦੇ ਤੇਰੀ ਸੇਵਾ ਭਗਤੀ ਕਰਨ ਦੇ ਨਾਲ ਕਹਿੰਦੇ ਕੌਣ ਨਹੀਂ ਤਰਿਆ, ਮਤਲਬ ਸਾਰੇ ਤਰ ਜਾਂਦੇ ਨੇ, ਤੇਰਾ ਨਾਮ ਜਪ ਕੇ ਸਾਰੇ ਤਰ ਜਾਂਦੇ ਨੇ। Waheguru Ji, ਵਾਹਿਗੁਰੂ। ਜਾ ਕੈ ਨਿਕਟ ਨ ਆਵੈ ਕੋਈ, ਸਗਲ ਸ੍ਰਿਸ਼ਟ ਉਆ ਕੇ ਚਰਨ ਮਲ ਤੋਈ। ਕਹਿੰਦੇ ਜਿਹਦੇ ਪਹਿਲਾਂ ਕੋਈ ਬਾਤ ਨਹੀਂ ਸੀ ਪੁੱਛਦਾ, ਜਦੋਂ ਉਹ ਤੇਰਾ ਨਾਮ ਜਪਣ ਲੱਗ ਗਿਆ, ਕਹਿੰਦੇ ਸਾਰੀ ਸ੍ਰਿਸ਼ਟੀ ਉਹਦਾ ਕਹਿੰਦੇ ਆਦਰ ਸਤਿਕਾਰ ਕਰਨ ਲੱਗ ਜਾਂਦੀ ਆ, ਉਹਦੇ ਕਹਿੰਦੇ ਪੈਰ ਧੋਂਦੀ ਆ। ਜੋ ਪ੍ਰਾਨੀ ਕਾਹੂ ਨ ਆਵਤ ਕਾਮ, ਸੰਤ ਪ੍ਰਸਾਦ ਤਾ ਕੋ ਜਪੀਐ ਨਾਮ। ਕਹਿੰਦੇ ਜਿਹੜਾ ਜੀਵ ਕਿਸੇ ਦੇ ਪਹਿਲਾਂ ਕੋਈ ਕੰਮ ਸਵਾਰਨ ਜੋਗਾ ਨਹੀਂ ਸੀ, ਹੁਣ ਜਦੋਂ ਉਹਨੇ ਗੁਰੂ ਦੀ ਕਿਰਪਾ ਦੇ ਨਾਲ ਨਾਮ ਜਪਿਆ, ਕਹਿੰਦੇ ਹੁਣ ਕਹਿੰਦੇ ਉਹ ਸਾਰਿਆਂ ਦੇ ਉੱਪਰ ਪ੍ਰਧਾਨ ਹੋ ਗਿਆ।
ਸਾਧ ਸੰਗ ਮਨ ਸੋਵਤ ਜਾਗੇ, ਤਬ ਪ੍ਰਭ ਨਾਨਕ ਮੀਠੇ ਲਾਗੇ। ਕਹਿੰਦੇ ਗੁਰੂ ਦੀ ਸੰਗਤ ਦੇ ਵਿੱਚ ਜੀਵ ਦਾ ਮਨ ਜੋ ਨੀਂਦ ਵਿੱਚ ਮਾਇਆ ਦੀ ਵਿੱਚ ਸੁੱਤਾ ਹੁੰਦਾ, ਉਹ ਜਾਗ ਜਾਂਦਾ ਕਹਿੰਦੇ। ਫੇਰ ਕਹਿੰਦੇ ਉਹਨੂੰ ਪਰਮਾਤਮਾ ਪਿਆਰਾ ਲੱਗਣ ਲੱਗ ਜਾਂਦਾ। ਜਦੋਂ ਨੀਂਦ ਖੁੱਲ੍ਹਦੀ ਆ ਵਿਕਾਰਾਂ ਵੱਲੋਂ, ਮਾਇਆ ਵੱਲੋਂ, ਫਿਰ ਉਹਨੂੰ ਪਰਮਾਤਮਾ ਪਿਆਰਾ ਲੱਗਦਾ। ਆਸਾ ਮਹੱਲਾ ਪੰਜਵਾਂ। ਏਕੋ ਏਕੀ ਨੈਣ ਨਿਹਾਰੋ, ਸਦਾ ਸਦਾ ਹਰ ਨਾਮ ਸਮਾਰੋ। ਰਾਮ ਰਾਮਾ ਰਾਮਾ ਗੁਣ ਗਾਵੋ, ਸੰਤ ਪ੍ਰਸਾਦ ਸਾਧ ਕੈ ਸੰਗੇ। ਹਰ ਹਰ ਨਾਮ ਧਿਆਵੋ ਰੇ। ਰਹਾਉ। ਕਹਿੰਦੇ ਸਦਾ ਹੀ ਉਸ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਸੰਭਾਲ ਕੇ ਰੱਖੋ, ਹਰ ਇੱਕ ਜਗ੍ਹਾ ਤੇ ਉਸ ਨੂੰ ਵਿਆਪਕ ਜਾਣੋ ਕਹਿੰਦੇ, ਉਸ ਪਰਮਾਤਮਾ ਦੇ ਸਦਾ ਹੀ ਗੁਣ ਗਾਓ ਕਹਿੰਦੇ। ਕਹਿੰਦੇ ਸਾਧ ਦੀ ਸੰਗਤ ਦੇ ਵਿੱਚ, ਗੁਰੂ ਦੀ ਸੰਗਤ ਦੇ ਵਿੱਚ ਸਦਾ ਹੀ ਪਰਮਾਤਮਾ ਦਾ ਨਾਮ ਧਿਆਉਂਦੇ ਰਹੋ, ਉਹਦੇ ਗੁਣ ਗਾਉਂਦੇ ਰਹੋ। ਸਗਲ ਸਮਗਰੀ ਜਾ ਕੈ ਸੂਤ ਪਰੋਈ, ਘਟ ਘਟ ਅੰਤਰ ਰਵਿਆ ਸੋਈ। ਕਹਿੰਦੇ ਸਾਰੀ ਸ੍ਰਿਸ਼ਟੀ ਜਿਹਦੇ ਹੁਕਮ ਰੂਪੀ ਧਾਗੇ ਵਿੱਚ ਬੱਝੀ ਹੋਈ ਆ, ਕਹਿੰਦੇ ਉਹ ਸਾਰੀ ਜਗ੍ਹਾ ਤੇ ਉਹੀ ਵਿਆਪਕ ਆ। ਓਪਤ ਪਰਲੋ ਖਿਨ ਮਹਿ ਕਰਤਾ, ਆਪ ਅਲੇਪਾ ਨਿਰਗੁਣ ਰਹਤਾ। ਕਹਿੰਦੇ ਉਹ ਪਰਮਾਤਮਾ ਇੱਕ ਸਕਿੰਟ ਦੇ ਵਿੱਚ, ਕਹਿੰਦੇ ਇੱਕ ਪਲ ਦੇ ਵਿੱਚ ਕਹਿੰਦੇ ਸ੍ਰਿਸ਼ਟੀ ਨੂੰ ਪੈਦਾ ਕਰ ਸਕਦਾ ਤੇ ਉਹਦਾ ਨਾਸ਼ ਕਰ ਸਕਦਾ। ਸਾਰਿਆਂ ਦੇ ਵਿੱਚ ਕਹਿੰਦੇ ਹੈ ਵੀ ਆ ਵਿਆਪਕ ਤੇ ਸਾਰਿਆਂ ਤੋਂ ਕਹਿੰਦੇ ਨਿਰਲੇਪ ਵੀ ਹੈ, ਸਾਰਿਆਂ ਦੇ ਵਿੱਚ ਵੀ ਹੈ ਤੇ ਸਾਰਿਆਂ ਤੋਂ ਬਾਹਰ ਵੀ ਹੈ। ਕਰਨ ਕਰਾਵਨ ਅੰਤਰ ਜਾਮੀ, ਆਨੰਦ ਕਰੈ ਨਾਨਕ ਕਾ ਸੁਆਮੀ। ਕਹਿੰਦੇ ਉਹ ਪਰਮਾਤਮਾ ਸਭ ਕੁਛ ਕਰਨ ਕਰਾਵਣ ਯੋਗ ਆ, ਸਭ ਦਾ ਕਹਿੰਦੇ ਦਿਲ ਦੀ ਜਾਣਨ ਵਾਲਾ। ਕਹਿੰਦੇ ਇੰਨਾ ਉਹਦਾ ਮਤਲਬ ਪਸਾਰਾ ਹੋਣ ਦੇ ਬਾਵਜੂਦ ਵੀ ਕਦੇ ਕਹਿੰਦੇ ਉਹ ਕੋਈ ਦਿਲਗੀਰ ਨਹੀਂ ਗਾ, ਉਹ ਸਦਾ ਕਹਿੰਦੇ ਨਾਨਕ ਦਾ ਸੁਆਮੀ ਸਦਾ ਆਨੰਦ ਵਿੱਚ ਰਹਿੰਦਾ ਹੈ। ਆਸਾ ਮਹੱਲਾ ਪੰਜਵਾਂ। ਕੋਟ ਜਨਮ ਕੇ ਰਹੇ ਪਵਾਰੇ, ਦੁਲਭ ਦੇਹ ਜੀਤੀ ਨਹੀਂ ਹਾਰੇ। ਕਹਿੰਦੇ ਜਿਹੜੇ ਜੀਵ ਫਿਰ ਉਸ ਪਰਮਾਤਮਾ ਦਾ ਨਾਮ ਜਪਦੇ ਨੇ, ਕਹਿੰਦੇ ਉਹਨਾਂ ਦੇ ਕਹਿੰਦੇ ਜਨਮ ਮਰਨ ਦੇ ਚੱਕਰ ਖਤਮ ਹੋ ਜਾਂਦੇ ਨੇ। ਉਹ ਜਿਹੜੀ ਇਹ ਮਨੁੱਖਾ ਜੀਵਨ ਦੀ ਬਾਜੀ ਆ ਜਿੱਤ ਕੇ ਜਾਂਦੇ ਨੇ, ਕਿ ਮੁੜ ਕੇ ਫਿਰ ਦੁਨੀਆ ਦਾ ਕਹਿੰਦੇ ਉਹਨਾਂ ਨੂੰ ਚੱਕਰ ਨਹੀਂ ਲਾਉਣਾ ਪੈਂਦਾ।
ਕਿਲਵਿਖ ਵਿਨਾਸੇ ਦੁਖ ਦਰਦ ਦੂਰ, ਭਏ ਪੁਨੀਤ ਸੰਤਨ ਕੀ ਧੂਰ। ਰਹਾਉ। ਫਿਰ ਨਾਮ ਜਪਣ ਵਾਲਿਆਂ ਦੇ ਸਾਰੇ ਦੁੱਖ ਪਾਪ ਖਤਮ ਹੋ ਜਾਂਦੇ ਨੇ। ਉਹ ਸੰਤਾਂ ਦੇ ਚਰਨ ਧੂੜ ਪਾ ਕੇ ਪਵਿੱਤਰ ਹਿਰਦੇ ਵਾਲੇ, ਪਵਿੱਤਰ ਜੀਵਨ ਵਾਲੇ ਹੋ ਜਾਂਦੇ ਨੇ। ਪ੍ਰਭ ਕੇ ਸੰਤ ਉਧਾਰਨ ਜੋਗ, ਤਿਸ ਭੇਟੇ ਜਿਸ ਧੁਰ ਸੰਜੋਗ। ਕਹਿੰਦੇ ਜਿਹੜੇ ਪ੍ਰਭੂ ਦੇ ਸੰਤ ਨੇ, ਉਹ ਆਪ ਕਿਉਂਕਿ ਉਹਦਾ ਦੀਦਾਰ ਕਰਦੇ ਨੇ, ਉਹਦਾ ਨਾਮ ਜਪਦੇ ਨੇ, ਉਹ ਦੂਜਿਆਂ ਨੂੰ ਵੀ ਸੰਸਾਰ ਸਾਗਰ ਤੋਂ ਤਾਰਨ ਦੇ ਸਮਰੱਥ ਹੋ ਜਾਂਦੇ ਨੇ। ਪਰ ਕਹਿੰਦੇ ਉਹਨਾਂ ਦੇ ਨਾਲ ਮਿਲਾਪ, ਉਹਨਾਂ ਦੀ ਸ਼ਰਨ ਉਹਨਾਂ ਨੂੰ ਨਸੀਬ ਹੁੰਦੀ ਆ ਜਿਨ੍ਹਾਂ ਦੇ ਧੁਰ ਤੋਂ ਲੇਖੇ ਵਿੱਚ ਲਿਖਿਆ ਕਿ ਸੰਤ ਦਾ, ਗੁਰੂ ਦਾ ਮਿਲਾਪ ਹੋ ਜਾਣਾ ਇਹਨਾਂ ਦਾ ਇਸ ਜਨਮ ਦੇ ਵਿੱਚ, ਉਹਨਾਂ ਨੂੰ ਹੀ ਕਹਿੰਦੇ ਉਹਨਾਂ ਦਾ ਮਿਲਾਪ ਨਸੀਬ ਹੁੰਦਾ। ਮਨ ਆਨੰਦ ਮੰਤਰ ਗੁਰ ਦੀਆ, ਤ੍ਰਿਸ਼ਨ ਬੁਝੀ ਮਨ ਨਿਹਚਲ ਥੀਆ। ਕਹਿੰਦੇ ਜਿਸ ਜੀਵ ਨੂੰ ਫਿਰ ਗੁਰੂ ਨੇ ਪਰਮਾਤਮਾ ਦਾ ਨਾਮ ਮੰਤਰ ਦੇ ਦਿੱਤਾ ਜਪਣ ਲਈ, ਉਹਨਾਂ ਦੇ ਮਨ ਵਿੱਚ ਆਨੰਦ ਆ ਜਾਂਦਾ। ਕਹਿੰਦੇ ਉਹਨਾਂ ਦੀ ਮਾਇਆ ਦੀ ਤ੍ਰਿਸ਼ਨਾ ਬੁਝ ਜਾਂਦੀ ਆ ਤੇ ਮਨ ਉਹਨਾਂ ਦਾ ਨਿੱਜ ਦੇ ਘਰ ਵਿੱਚ ਚੰਚਲਤਾ ਛੱਡ ਕੇ ਟਿਕ ਜਾਂਦਾ। ਨਾਮ ਪਦਾਰਥ ਨੌ ਨਿਧ ਸਿੱਧ, ਨਾਨਕ ਗੁਰ ਤੇ ਪਾਈ ਬੁੱਧ। ਫਿਰ ਨਾਨਕ ਜੀ ਕਹਿੰਦੇ ਨੇ ਜਿਸ ਜੀਵ ਨੂੰ ਗੁਰੂ ਕੋਲੋਂ ਚੰਗੀ ਮੱਤ ਮਿਲ ਜਾਂਦੀ ਆ, ਨਾਮ ਪਦਾਰਥ ਮਿਲ ਜਾਂਦਾ, ਉਹਨੂੰ ਕਹਿੰਦੇ ਸਮਝੋ ਸੰਸਾਰ ਦੇ ਨੌ ਹੀ ਖਜ਼ਾਨੇ, ਰਿੱਧੀਆਂ ਸਿੱਧੀਆਂ ਸਭ ਉਹਦੇ ਹੱਥ ਵਿੱਚ ਆ ਜਾਂਦੀਆਂ ਨੇ। ਉਹਨੂੰ ਫਿਰ ਕਿਸੇ ਚੀਜ਼ ਦੀ ਇੱਛਾ ਹੀ ਨਹੀਂ ਰਹਿੰਦੀ, ਉਹ ਨਾਮ ਦੇ ਨਾਲ ਤ੍ਰਿਪਤ ਹੋ ਜਾਂਦਾ। ਆਸਾ ਮਹੱਲਾ ਪੰਜਵਾਂ। ਮਿਟੀ ਤਿਆਸ ਅਗਿਆਨ ਅੰਧੇਰੇ, ਸਾਧ ਸੇਵਾ ਅਗ ਕਟੇ ਕਨੇਰੇ। ਮਿਟੀ ਤਿਆਸ ਅਗਿਆਨ ਅੰਧੇਰੇ, ਸਾਧ ਸੇਵਾ ਅਗ ਕਟੇ ਕਨੇਰੇ। ਸੂਖ ਸਹਿਜ ਆਨੰਦ ਘਣਾ, ਗੁਰ ਸੇਵਾ ਤੇ ਭਏ ਮਨ ਨਿਰਮਲ। ਹਰ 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 ਨਾਮ ਸੁਨਾ ਰਹਾਉ। ਕਹਿੰਦੇ ਜਿਸ ਜੀਵ ਨੇ ਗੁਰੂ ਦੀ ਉਪਦੇਸ਼ ਨੂੰ ਮੰਨ ਕੇ ਵਾਹਿਗੁਰੂ ਦੀ ਸੇਵਾ ਭਗਤੀ ਕੀਤੀ ਆ, ਉਹਨਾਂ ਦਾ ਮਨ ਨਿਰਮਲ ਹੋ ਗਿਆ, ਉਹਨਾਂ ਨੇ ਹਰੀ ਦਾ ਨਾਮ ਸੁਣਿਆ। ਫਿਰ ਹਰੀ ਦਾ ਨਾਮ ਸੁਣਨ ਦੇ ਨਾਲ ਉਹਨਾਂ ਦੇ ਕਹਿੰਦੇ ਬਹੁਤ ਸਾਰੇ ਪਾਪ ਖਤਮ ਹੋ ਗਏ, ਕਹਿੰਦੇ ਕੱਟੇ ਗਏ, ਕਹਿੰਦੇ ਉਹਨਾਂ ਦੇ ਬਹੁਤ ਪਾਪ। ਹੁਣ ਕਹਿੰਦੇ ਉਹ ਆਪਣੇ ਹਿਰਦੇ ਘਰ ਵਿੱਚ ਅਡੋਲਤਾ ਦੇ ਵਿੱਚ ਰਹਿੰਦੇ ਨੇ, ਆਨੰਦ ਪ੍ਰਸੰਨ ਰਹਿੰਦੇ ਨੇ, ਬਹੁਤ ਆਨੰਦ 'ਚ ਰਹਿੰਦੇ ਨੇ।
ਬਿਨਸਿਓ ਮਨ ਕਾ ਮੂਰਖ ਢੀਠਾ, ਪ੍ਰਭ ਕਾ ਭਾਣਾ ਲਾਗਾ ਮੀਠਾ। ਫਿਰ ਉਸ ਜੀਵ ਦਾ ਕਹਿੰਦੇ ਜਿਹੜਾ ਅਮੋੜ ਮਨ ਆ ਨਾ, ਉਹਦੇ ਵੱਸ 'ਚ ਆ ਜਾਂਦਾ। ਉਹਦਾ ਕਹਿੰਦੇ ਜਿਹੜਾ ਮਨ ਦੀ ਅਗਿਆਨਤਾ ਉਹ ਖਤਮ ਹੋ ਜਾਂਦੀ ਆ। ਪਰਮਾਤਮਾ ਦਾ ਭਾਣਾ ਉਹਨੂੰ ਮਿੱਠਾ ਲੱਗਣ ਲੱਗ ਜਾਂਦਾ ਕਹਿੰਦੇ। ਉਹ ਕਹਿੰਦੇ ਪਰਮਾਤਮਾ ਦੀ ਰਜ਼ਾ ਨੂੰ ਚੰਗੀ ਮੰਨਣ ਲੱਗ ਜਾਂਦਾ। ਕਹੋ ਨਾਨਕ Waheguru Ji, ਗੁਰ ਪੂਰੇ ਕੇ ਚਰਨ ਗਹੇ, ਕੋਟ ਜਨਮ ਕੇ ਪਾਪ ਲਹੇ। ਕਹਿੰਦੇ ਗੁਰੂ ਦੀ ਸ਼ਰਨ ਆਇਆ, ਉਹਦੇ ਕਰੋੜਾਂ ਜਨਮਾਂ ਦੇ ਪਾਪ ਖਤਮ ਹੋ ਜਾਂਦੇ ਨੇ। ਰਤਨ ਜਨਮ ਇਹ ਸਫਲ ਭਇਆ, ਕਹੋ ਨਾਨਕ ਪ੍ਰਭ ਕਰੀ ਮਿਆ। ਫਿਰ ਨਾਨਕ ਜੀ ਕਹਿੰਦੇ ਨੇ ਜਿਸ ਜੀਵ ਤੇ ਪਰਮਾਤਮਾ ਦੀ ਮਿਹਰ ਦੀ ਨਜ਼ਰ ਹੋ ਗਈ, ਉਹਦਾ ਇਹ ਮਨੁੱਖਾ ਜਨਮ ਜੋ ਕਿ ਦੁਰਲੱਭ ਹੈ, ਇਹ ਸਫਲ ਹੋ ਜਾਂਦਾ, ਕਿਉਂਕਿ ਉਹ ਨਾਮ ਦੀ ਕਮਾਈ ਕਰਕੇ ਜਾਂਦਾ ਇੱਥੋਂ। ਆਸਾ ਮਹੱਲਾ ਪੰਜਵਾਂ। ਸਤਿਗੁਰ ਆਪਣਾ ਸਦ ਸਦਾ ਸਮਾਰੇ, ਗੁਰ ਕੇ ਚਰਨ ਕੇਸ ਸੰਗ ਚਾਰੇ। ਜਾਗ ਰੇ ਮਨ ਜਾਗਨ ਹਾਰੇ, ਬਿਨ ਹਰ ਅਵਰ ਨ ਆਵਸ ਕਾਮਾ, ਝੂਠਾ ਮੋਹ ਮਿਥਿਆ ਪਸਾਰੇ। ਰਹਾਉ। ਕਹਿੰਦੇ ਹੇ ਮਨ, ਕਹਿੰਦੇ ਤੂੰ ਉਸ ਸਤਿਗੁਰ ਦਾ ਸਦਾ ਕਹਿੰਦੇ ਉਪਦੇਸ਼ ਯਾਦ ਰੱਖ। ਉਪਦੇਸ਼ ਹੈ ਪਰਮਾਤਮਾ ਦੇ ਨਾਮ ਨੂੰ ਸਿਮਰਨ ਦਾ, ਪਰਮਾਤਮਾ ਦਾ ਨਾਮ ਹਮੇਸ਼ਾ ਹੀ ਚੇਤੇ ਰੱਖ। ਕਹਿੰਦੇ ਗੁਰੂ ਦੇ ਕਹਿੰਦੇ ਅੱਗੇ ਨਮਰਤਾ 'ਚ ਰਹਿ। ਜਿਸ ਤਰ੍ਹਾਂ ਕਹਿੰਦੇ ਕਿ ਆਪਣੇ ਕੇਸਾਂ ਨਾਲ ਗੁਰੂ ਦੇ ਚਰਨ ਕਹਿੰਦੇ ਝਾੜ ਕੇ, ਮਤਲਬ ਇੰਨੀ ਨਿਮਰਤਾ ਦੇ ਵਿੱਚ ਰਹਿ, ਗੁਰੂ ਦੇ ਅੱਗੇ ਹਮੇਸ਼ਾ ਆਪਣੇ ਮਤਲਬ ਹਮੇਸ਼ਾ ਹੱਥ ਜੋੜ ਕੇ ਗੁਰੂ ਦੀ ਸੇਵਾ ਕਰ, ਉਹਦਾ ਉਪਦੇਸ਼ ਮੰਨ। ਕਹਿੰਦੇ ਹੇ ਮਨ, ਇਸ ਮਾਇਆ ਦੀ ਨੀਂਦ ਤੋਂ ਜਾਗ। ਕਹਿੰਦੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਬਾਕੀ ਸਭ ਧੰਦੇ, ਸਭ ਕੁਛ, ਸਭ ਝੂਠ ਹੈ। ਕਹਿੰਦੇ ਸਾਰੇ ਪਸਾਰੇ ਜਿਹੜੇ ਸੰਸਾਰ ਦੇ ਨੇ, ਕੋਈ ਤੇਰੇ ਕੰਮ ਆਉਣ ਵਾਲੇ ਨਹੀਂ ਗੇ। ਸਿਰਫ ਪਰਮਾਤਮਾ ਦਾ ਨਾਮ ਹੈ ਜੋ ਤੇਰਾ ਸਦਾ ਦਾ ਸਾਥੀ ਹੈ। ਗੁਰ ਕੀ ਬਾਣੀ ਸਿਉ ਰੰਗ ਲਾਏ, ਗੁਰ ਕਿਰਪਾਲ ਹੋਏ ਦੁਖ ਜਾਏ। ਕਹਿੰਦੇ ਗੁਰੂ ਦੀ ਬਾਣੀ ਦੇ ਨਾਲ ਪਿਆਰ ਪਾ, ਕਹਿੰਦੇ ਗੁਰੂ ਦੀ ਬਾਣੀ ਦੇ ਨਾਲ ਪਿਆਰ ਪਿਆ ਤੇਰਾ ਪਰਮਾਤਮਾ ਦੇ ਨਾਲ ਨੇੜਤਾ ਹੁੰਦੀ ਆ, ਪਰਮਾਤਮਾ ਨਾਲ ਪ੍ਰੇਮ ਪੈਂਦਾ। ਕਹਿੰਦੇ ਜਦੋਂ ਗੁਰੂ ਕਿਰਪਾ ਕਰਦਾ ਫਿਰ ਸਾਰੇ ਦੁੱਖ ਜੀਵ ਦੇ ਖਤਮ ਹੋ ਜਾਂਦੇ ਨੇ। ਗੁਰ ਬਿਨ ਦੂਜਾ ਨਾਹੀ ਥਾਉ, ਗੁਰ ਦਾਤਾ ਗੁਰ ਦੇਵੈ ਨਾਉ।
ਕਹਿੰਦੇ ਗੁਰੂ ਤੋਂ ਬਿਨਾਂ ਹੋਰ ਕੋਈ ਦੂਜੀ ਥਾਂ ਨਹੀਂ ਜਿਹੜੀ ਤੇਰੇ ਦੁੱਖ ਕੱਟ ਦੂ। ਗੁਰੂ ਹੀ ਕਹਿੰਦੇ ਪਰਮਾਤਮਾ ਦੇ ਨਾਮ ਦਾ ਦਾਨ ਦੇਣ ਵਾਲਾ ਦਾਤਾ ਹੈ, ਔਰ ਨਾਮ ਨਾਲ ਹੀ ਫਿਰ ਦੁੱਖ ਕੱਟ ਹੋਣੇ ਆ। ਗੁਰ ਪਾਰ ਬ੍ਰਹਮ ਪਰਮੇਸ਼ਰ ਆਪ, ਆਠ ਪਹਿਰ ਨਾਨਕ ਗੁਰ ਜਾਪ। ਕਹਿੰਦੇ ਗੁਰੂ ਪਰਮਾਤਮਾ ਦਾ ਰੂਪ ਆ, ਪਰਮੇਸ਼ਰ ਦਾ ਰੂਪ ਆ ਕਹਿੰਦੇ ਗੁਰੂ। ਨਾਨਕ ਜੀ ਕਹਿੰਦੇ ਨੇ ਅੱਠੇ ਪਹਿਰ ਕਹਿੰਦੇ ਗੁਰੂ ਦੀ ਆਗਿਆ ਸੁਣ ਕੇ ਪਰਮਾਤਮਾ ਦਾ ਨਾਮ ਜਪ ਕਹਿੰਦੇ। ਆਸਾ ਮਹੱਲਾ ਪੰਜਵਾਂ। ਆਪੇ ਪੇੜ ਵਿਸਥਾਰੀ ਸਾਖ, ਆਪਣੀ ਖੇਤੀ ਆਪੇ ਰਾਖ। ਜਤ ਕਤ ਪੇਖੋਂ ਏਕੈ ਉਹੀ, ਘਟ ਘਟ ਅੰਤਰ ਆਪੇ ਸੋਈ। ਰਹਾਉ। ਕਹਿੰਦੇ ਪਰਮਾਤਮਾ ਇੱਕ ਵੱਡਾ ਦਰਖਤ ਆ। ਅਸੀਂ ਕਹਿੰਦੇ ਸਾਰੇ ਜੀਵ ਜਿਹੜੇ ਇਹ ਪਸਾਰਾ ਸਾਰਾ ਇਹ ਉਹਦੀਆਂ ਟਹਿਣੀਆਂ ਨੇ ਸਾਰੀਆਂ। ਸਾਰੀ ਸ੍ਰਿਸ਼ਟੀ ਉਹਦੀ ਆਪਣੀ ਖੇਤੀ ਆ ਜਿਹਦੀ ਆਪ ਹੀ ਰੱਖਿਆ ਕਰਦਾ ਕਹਿੰਦੇ। ਕਹਿੰਦੇ ਜਦੋਂ ਉਹਦਾ ਨਾਮ ਜਪਿਆ ਫਿਰ ਮੈਨੂੰ ਹਰ ਇੱਕ ਜਗ੍ਹਾ 'ਤੇ ਉਹ ਪਰਮਾਤਮਾ ਹੀ ਦਿਸਦਾ, ਹਰ ਇੱਕ ਸਰੀਰ ਦੇ ਵਿੱਚ ਉਹ ਪਰਮਾਤਮਾ ਹੀ ਨਜ਼ਰ ਆਉਂਦਾ ਹੈ। ਆਪੇ ਸੂਰ ਕਿਰਨ ਵਿਸਥਾਰ, ਸੋਈ ਗੁਪਤ ਸੋਈ ਆਕਾਰ। ਆਪ ਜਿਵੇਂ ਕਹਿੰਦੇ ਸੂਰਜ ਹੋਵੇ, ਅਸੀਂ ਉਹਦੀਆਂ ਕਿਰਨਾਂ ਹੋਈਏ ਕਹਿੰਦੇ। ਆਪ ਕਹਿੰਦੇ ਗੁਪਤ ਰੂਪ ਦੇ ਵਿੱਚ ਵੀ ਉਹੀ ਆ ਤੇ ਸਾਡੇ ਜੀਵਾਂ ਦੇ ਜਿਹੜੇ ਆਕਾਰ ਬਣੇ ਨੇ ਇਹਨਾਂ ਦੇ ਵਿੱਚ ਵੀ ਉਹੀ ਆ। ਸਰਗੁਣ ਨਿਰਗੁਣ ਥਾਪੇ ਨਾਉ, ਦੁਹ ਮਿਲ ਏਕੈ ਕੀਨੋ ਠਾਉ। ਕਹਿੰਦੇ ਜਿਸ ਤਰ੍ਹਾਂ ਸ੍ਰਿਸ਼ਟੀ ਦੇ ਰੂਪ ਵਿੱਚ ਸਰਗੁਣ ਨਾਂ ਰੱਖਿਆ, ਜਦੋਂ ਪਰਮਾਤਮਾ ਆਪੇ ਆਪ ਦੇ ਵਿੱਚ ਆ ਉਹ ਨਿਰਗੁਣ ਰੂਪ ਹੋ ਗਿਆ। ਕਹਿੰਦੇ ਨਾਂ ਚਾਹੇ ਦੋ ਵੱਖ-ਵੱਖ ਨੇ ਪਰ ਹੈ ਉਹੀ ਪਰਮਾਤਮਾ। ਕਹਿੰਦੇ ਉਹ ਇੱਕ ਪਰਮਾਤਮਾ, ਨਾਂ ਦੋ ਨੇ, ਪਰਮਾਤਮਾ ਇੱਕ ਰੂਪ ਦੇ ਵਿੱਚ ਇੱਕੋ ਹੀ ਹੈਗਾ। ਕਹੋ ਨਾਨਕ ਗੁਰ ਭਰਮ ਭਉ ਖੋਇਆ, ਅਨੰਦ ਰੂਪ ਸਭ ਨੈਣ ਅਲੋਇਆ। ਨਾਨਕ ਜੀ ਕਹਿੰਦੇ ਜਿਸ ਜੀਵ ਦਾ ਗੁਰੂ ਨੇ ਭਰਮ ਤੇ ਡਰ ਖਤਮ ਕਰ ਦਿੱਤਾ, ਭਰਮ ਇਹ ਕਿ ਵੀ ਪਰਮਾਤਮਾ ਤੇ ਅਸੀਂ ਕੋਈ ਦੋ ਚੀਜ਼ਾਂ, ਕਹਿੰਦੇ ਉਸ ਜੀਵ ਨੇ ਫਿਰ ਆਪਣੇ ਅੱਖਾਂ ਦੇ ਰਾਹੀਂ ਉਸ ਆਨੰਦ ਰੂਪ ਪਰਮਾਤਮਾ ਦਾ ਦੀਦਾਰ ਕਰ ਲਿਆ। ਆਸਾ ਮਹੱਲਾ ਪੰਜਵਾਂ। ਉਕਤ ਸਿਆਣਪ ਕਿਛੂ ਨ ਜਾਣਾ, ਦਿਨ ਰੈਣ ਤੇਰਾ ਨਾਮ ਵਖਾਨਾ।
ਮੈਂ ਨਿਰਗੁਣ ਗੁਣ ਨਾਹੀ ਕੋਏ, ਕਰਨ ਕਰਾਵਨ ਹਾਰ ਪ੍ਰਭ ਸੋਏ। ਰਹਾਉ। ਕਹਿੰਦੇ ਹੇ ਪਰਮੇਸ਼ਰ ਜੀ, ਮੈਨੂੰ ਕੋਈ ਸਿਆਣਪ ਨਹੀਂ ਆਉਂਦੀ, ਕੋਈ ਚਤਰਾਈ ਨਹੀਂ ਆਉਂਦੀ, ਬਸ ਦਿਨ ਰਾਤ ਮੈਂ ਤੇਰਾ ਨਾਮ ਹੀ ਉਚਾਰਦਾ, ਤੇਰੇ ਗੁਣ ਗਾਉਣਾ। ਕਹਿੰਦੇ ਮੈਂ ਗੁਣਹੀਣ ਆ, ਮੇਰੇ 'ਚ ਕੋਈ ਗੁਣ ਨਹੀਂ। ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਸਭ ਆਪ ਕਰਨ ਕਰਾਵਣ ਹਾਰੋ, ਤੁਸੀਂ ਮੈਨੂੰ ਗੁਣਾਂ ਦਾ ਦਾਨ ਦਿਓ। ਮੂਰਖ ਮੁਗਧ ਅਗਿਆਨ ਅਵਿਚਾਰੀ, ਨਾਮ ਤੇਰੇ ਕੀ ਆਸ ਮਨ ਧਾਰੀ। ਕਹਿੰਦੇ ਮੈਂ ਮੂਰਖ, ਸਾਡੇ ਵੱਲੋਂ ਜੀਵਾਂ ਵੱਲੋਂ ਕਹਿ ਰਹੇ ਨੇ ਪਰਮੇਸ਼ਰ ਜੀ, ਸਾਨੂੰ ਤਾਂ ਕਹਿਣ ਲੱਗਿਆਂ ਵੀ ਮਤਲਬ ਦਿਲ ਇੱਦਾਂ ਕੰਬਦਾ। Waheguru Ji, ਵਾਹਿਗੁਰੂ। ਕਹਿੰਦੇ ਮੈਂ ਮੂਰਖ ਹਾਂ, ਮੈਨੂੰ ਕੋਈ ਗਿਆਨ ਨਹੀਂ ਹੈ, ਕੋਈ ਵਿਚਾਰ ਨਹੀਂ ਹੈ, ਮੈਨੂੰ ਸਿਰਫ ਆਸ ਹੈ ਤੇਰੇ ਨਾਮ ਦੀ ਕਿ ਮੈਨੂੰ ਤੇਰਾ ਨਾਮ ਦਾਨ ਮਿਲ ਜਾਵੇ ਤੇ ਮੇਰਾ ਜੀਵਨ ਸਫਲ ਹੋ ਜਾਏ। ਜਪ ਤਪ ਸੰਜਮ ਕਰਮ ਨ ਸਾਧਾ, ਨਾਮ ਪ੍ਰਭੂ ਕਾ ਮਨੈ ਅਰਾਧਾ। ਕਹਿੰਦੇ ਮੈਂ ਹੋਰ ਕੋਈ ਜਪ ਤਪ, ਕੋਈ ਸੰਜਮ ਨਹੀਂ ਕੀਤਾ, ਮੈਂ ਕੋਈ ਚੰਗੇ ਕਰਮ ਨਹੀਂ ਕੀਤੇ, ਆਪਣੇ ਮਨ ਨੂੰ ਨਹੀਂ ਸਾਧਿਆ, ਮੈਂ ਸਿਰਫ ਕਹਿੰਦੇ ਪ੍ਰੀਤਮ ਜੀ ਤੇਰਾ ਨਾਮ ਹੀ ਆਪਣੇ ਮਨ ਦੇ ਵਿੱਚ ਅਰਾਧਦਾ ਹਾਂ, ਤੇਰੇ ਨਾਮ ਨੂੰ ਹੀ ਚੇਤੇ ਰੱਖਦਾ ਹਾਂ। ਕਿਛੂ ਨ ਜਾਣਾ ਮਤ ਮੇਰੀ ਥੋਰੀ, ਬਿਨਵੰਤ ਨਾਨਕ ਓਟ ਪ੍ਰਭ ਤੋਰੀ। ਕਹਿੰਦੇ ਹੇ ਪਰਮੇਸ਼ਰ ਜੀ, ਮੇਰੀ ਮੱਤ ਬਹੁਤ ਛੋਟੀ ਆ, ਕਹਿੰਦੇ ਮੈਨੂੰ ਕੁਛ ਵੀ ਨਹੀਂ ਪਤਾ ਹੈਗਾ, ਕਹਿੰਦੇ ਮੈਂ ਸਿਰਫ ਤੇਰਾ ਆਸਰਾ ਤੱਕਿਆ, ਤੇਰਾ ਆਸਰਾ ਤੱਕ ਕੇ ਮੈਂ ਸਿਰਫ ਤੇਰਾ ਨਾਮ ਹੀ ਧਿਆਉਂਦਾ ਹਾਂ। ਆਸਾ ਮਹੱਲਾ ਪੰਜਵਾਂ। ਹਰ ਹਰ ਅੱਖਰ ਦੋਏ ਇਹ ਮਾਲਾ, ਜਪਤ ਜਪਤ ਪੈ ਦੀਨ ਦਿਆਲਾ। ਕਰੋ ਬੇਨਤੀ ਸਤਿਗੁਰ ਆਪਣੀ, ਕਰ ਕਿਰਪਾ ਰਾਖੋ ਸਰਣਾਈ ਮੋਕੋ, ਦੇਹ ਹਰੇ ਹਰ ਜਪਨੀ। ਰਹਾਉ। ਕਹਿੰਦੇ ਮੇਰੇ ਕੋਲ ਤਾਂ ਸਿਰਫ ਦੋ ਅੱਖਰਾਂ ਦੀ ਮਾਲਾ, ਤੇਰੇ ਨਾਮ ਦੇ ਦੋ ਅੱਖਰਾਂ ਦੀ। ਕਹਿੰਦੇ ਜਪਤ ਜਪਤ ਭੈ ਦੀਨ ਦਿਆਲਾ। ਕਹਿੰਦੇ ਹੇ ਦੀਨਾਂ ਤੇ ਕਹਿੰਦੇ ਦਇਆ ਕਰਨ ਵਾਲੇ ਪਰਮੇਸ਼ਰ ਜੀ, ਅਸੀਂ ਤਾਂ ਬਸ ਤੇਰਾ ਕਹਿੰਦੇ ਨਾਮ ਜਪ ਰਹੇ ਹਾਂ। ਆਪਣੇ ਸਤਿਗੁਰ ਕੋਲ ਬੇਨਤੀ ਕਰਦੇ ਹਾਂ ਕਿ ਆਪਣੀ ਸ਼ਰਨ ਆਇਆਂ ਦੀ ਲਾਜ ਰੱਖ ਲੈ ਤੇ ਪਰਮਾਤਮਾ ਦੇ ਨਾਂ ਦੇ ਜਪਣ ਵਾਲੀ ਮਾਲਾ ਦੇ ਦੇ, ਮੰਤਰ ਦੇ ਦੇ, ਸਾਨੂੰ ਦ੍ਰਿੜ ਕਰਵਾ ਦੇ ਤਾਂ ਕਿ ਅਸੀਂ ਉਹਦਾ ਨਾਮ ਕਦੇ ਨਾ ਚੇਤੇ ਤੋਂ ਵਿਸਾਰੀਏ, ਉਹਦਾ ਨਾਮ ਹਰ ਵਕਤ ਜਪੀਏ।
ਹਰ ਮਾਲਾ ਉਰ ਅੰਤਰ ਧਾਰੈ, ਜਨਮ ਮਰਨ ਕਾ ਦੂਖ ਨਿਵਾਰੈ। ਜਿਹੜਾ ਜੀਵ ਵੀ ਕਹਿੰਦੇ ਉਸ ਪਰਮਾਤਮਾ ਦੇ ਨਾਮ ਜਪਣ ਵਾਲੀ ਮਾਲਾ ਆਪਣੇ ਹਿਰਦੇ ਵਿੱਚ ਵਸਾ ਲੈਂਦਾ, ਮਤਲਬ ਕਿ ਉਹਦਾ ਨਾਮ ਹਰ ਵਕਤ ਜਪਦਾ, ਉਹਨੂੰ ਹਰ ਵਕਤ ਚੇਤੇ ਵਿੱਚ ਰੱਖਦਾ, ਉਹਦਾ ਕਹਿੰਦੇ ਜਨਮ ਮਰਨ ਦਾ ਦੁੱਖ ਕੱਟਿਆ ਜਾਂਦਾ, ਆਪਣਾ ਜੀਵਨ ਸਫਲ ਕਰਕੇ ਜਾਂਦਾ। ਹਿਰਦੈ ਸਮਾਲੈ ਮੁਖ ਹਰ ਹਰ ਬੋਲੇ, ਸੋ ਜਨ ਇਤ ਉਤ ਕਤੇ ਨ ਡੋਲੇ। ਜਿਹੜਾ ਜੀਵ ਕਹਿੰਦੇ ਪਰਮਾਤਮਾ ਦੇ ਨਾਮ ਨੂੰ ਚੇਤੇ ਵਿੱਚ ਵਸਾਉਂਦਾ ਹੈ ਤੇ ਮੁਖ ਤੋਂ ਵੀ ਉਹਦਾ ਨਾਮ ਉਚਾਰਦਾ ਹੈ, ਉਹ ਇਸ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਕਿਤੇ ਨਹੀਂ ਡੋਲਦਾ ਹੈ। ਕਹੋ ਨਾਨਕ ਜੋ ਰਾਚੈ ਨਾਏ, ਹਰ ਮਾਲਾ ਤਾ ਕੈ ਸੰਗ ਜਾਏ। ਨਾਨਕ ਜੀ ਕਹਿੰਦੇ ਨੇ ਜੋ ਪਰਮਾਤਮਾ ਦੇ ਨਾਮ ਦੇ ਵਿੱਚ ਮਸਤ ਨੇ, ਜੋ ਪਰਮਾਤਮਾ ਦਾ ਨਾਮ ਜਪਦੇ ਨੇ, ਕਹਿੰਦੇ ਹਰੀ ਦੇ ਨਾਮ ਦੀ ਮਾਲਾ ਉਹਨਾਂ ਦੇ ਨਾਲ ਹੀ ਜਾਂਦੀ ਆ। ਕਹਿੰਦੇ ਇਹੀ ਉਹਨਾਂ ਦੀ ਅੰਤ ਦੀ ਸਾਥੀ ਹੈ, ਜਿਹਨੇ ਸਹਾਈ ਹੋਣਾ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ।